देश के युवा, देश के स्टूडेंट्स और देश के जेनजी संविधान को बचाएंगे, लोकतंत्र की रक्षा करेंगे और वोट चोरी को रोकेंगे। इसके साथ ही राहुल गांधी ने अपनी तस्वीर पोस्ट की जिसमें लिखा है, Democracy will not be deleted.
भाई और बहनों, मैं आपको अपना बेटा सौंप नहीं।
हर बार ऐसे ही करते हैं, मैं मेरा बेटा को सौंप देता हूं, बट आपका बेटा को लेगा कौन?
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
देश के युवा, देश के स्टूडेंट्स और देश के जेनजी संविधान को बचाएंगे, लोकतंत्र की रक्षा करेंगे और वोट चोरी को रोकेंगे। इसके साथ ही राहुल गांधी ने अपनी तस्वीर पोस्ट की जिस।
ਦੋਸਤੋ, ਭਾਰਤ ਵਿੱਚ ਵੀ ਕੁਝ ਨੇਤਾ ਜੈਨ ਜ਼ੀ ਦੀਆਂ ਗੱਲਾਂ ਕਰਨ ਲੱਗ ਪਏ ਹਨ। ਗੱਲਾਂ ਕੀ ਦੋਸਤੋ, ਸਾਫ਼-ਸਾਫ਼ ਕਿਹਾ ਜਾਵੇ ਤਾਂ ਸਰਕਾਰ ਨੂੰ ਧਮਕਾਉਣ ਲੱਗ ਪਏ ਹਨ, ਡਰਾਉਣ ਲੱਗ ਪਏ ਹਨ। ਆਖਿਰ ਇਹ ਜੈਨ ਜ਼ੀ ਕੀ ਹੈ ਜਿਸ ਦੇ ਨਾਂ ਹੇਠ ਸਰਕਾਰਾਂ ਨੂੰ ਡਰਾਇਆ ਜਾ ਰਿਹਾ ਹੈ? ਕੀ ਭਾਰਤ ਇਸ ਦਾ ਸ਼ਿਕਾਰ ਹੋਵੇਗਾ? ਜੇ ਇੰਜ ਹੋ ਵੀ ਜਾਂਦਾ ਹੈ ਦੋਸਤੋ ਤਾਂ ਤਾਂ ਕੌਣ ਹੋਣਗੇ ਉਹ ਨੇਤਾ, ਕੌਣ ਉਹ ਰਾਜਨੀਤਿਕ ਪਰਿਵਾਰ ਹੋਣਗੇ ਜੋ ਇਸ ਦੇ ਸ਼ਿਕਾਰ ਹੋਣਗੇ? ਕੀ ਇਹ ਸਭ ਕੁਝ ਦੋਸਤੋ ਅੰਤਰਰਾਸ਼ਟਰੀ ਸਾਜ਼ਿਸ਼ ਦਾ ਹਿੱਸਾ ਹੈ? ਕਿਵੇਂ ਕਿਵੇਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਅੱਜ ਦੀ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਇਹ ਨੇ ਭਾਰਤ ਦੇ ਇੱਕ ਮਹੱਤਵਪੂਰਨ ਨੇਤਾ ਸ਼੍ਰੀਮਾਨ ਰਾਹੁਲ ਗਾਂਧੀ, ਲੀਡਰ ਆਫ ਆਪੋਜੀਸ਼ਨ। ਇਹਨਾਂ ਦੇ ਬਿਆਨ ਦੇ ਉੱਪਰ ਪਿਛਲੇ ਕਈ ਦਿਨਾਂ ਦੇ ਉੱਪਰ ਦੋਸਤੋ ਚਰਚਾ ਛਿੜੀ ਹੋਈ ਹੈ। ਇਹ ਹੀ ਨਹੀਂ, ਭਾਰਤ ਦੀਆਂ ਵਿਰੋਧੀ ਦਲ ਦੀਆਂ ਕਈ ਪਾਰਟੀਆਂ ਤੇ ਉਹਨਾਂ ਦੇ ਨੇਤਾ ਵੀ ਕਈ ਵਾਰ ਇਹ ਦੁਹਰਾ ਚੁੱਕੇ ਹਨ ਕਿ ਭਾਰਤ ਵਿੱਚ ਵੀ ਇਹ ਹੋਵੇਗਾ ਕਿ ਜੈਨ ਜ਼ੀ ਵਰਗਾ ਅੰਦੋਲਨ, ਜੋ ਕੁਝ ਪਾਕਿਸਤਾਨ, ਬੰਗਲਾਦੇਸ਼, ਬਰਮਾ, ਸ਼੍ਰੀਲੰਕਾ, ਬੰਗਲਾਦੇਸ਼ ਅਤੇ ਅੱਜਕੱਲ੍ਹ ਨੇਪਾਲ ਵਿੱਚ ਹੋਇਆ ਹੈ, ਹੁਣ ਇਹ ਜੈਨ ਜ਼ੀ ਵਰਗਾ ਅੰਦੋਲਨ ਮਤਲਬ ਲੋਕਾਂ, ਖਾਸ ਕਰਕੇ ਨੌਜਵਾਨਾਂ ਦਾ ਸਰਕਾਰਾਂ ਵਿਰੁੱਧ ਵਿਦਰੋਹ। ਪਰ ਕੀ ਦੋਸਤੋ ਸੱਚ ਹੀ ਇੰਜ ਸੀ, ਵਿਦਰੋਹ ਹੋਏ ਸਨ ਜਾਂ ਤਖਤਾ ਪਲਟ ਹੋਇਆ ਸੀ ਇਹਨਾਂ ਦੇਸ਼ਾਂ ਵਿੱਚ? ਕ੍ਰਮਵਾਰ ਇਸ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। ਸਭ ਤੋਂ ਪਹਿਲਾਂ ਦੋਸਤੋ ਸਭ ਤੋਂ ਪਹਿਲਾਂ ਦੋਸਤੋ ਜੈਨ ਜ਼ੀ ਕੀ ਹੈ, ਇਸ ਬਾਰੇ ਜਾਣਕਾਰੀ ਪ੍ਰਾਪਤ ਕਰ ਲੈਂਦੇ ਹਾਂ। ਦੋਸਤੋ, ਇਹ ਨਾਂ ਦਿੱਤਾ ਗਿਆ ਹੈ ਨੇਪਾਲ ਦੇ ਉਸ ਵਰਗ ਦੇ ਨੌਜਵਾਨਾਂ ਨੂੰ ਜਿਨ੍ਹਾਂ ਦੀ ਉਮਰ ਅੱਠ ਦਸ ਸਾਲ ਤੋਂ ਲੈ ਕੇ ਪੱਚੀ ਤੋਂ ਅਠਾਈ ਸਾਲ ਤੱਕ ਦੀ ਹੈ। ਮਤਲਬ ਜ਼ਿਆਦਾਤਰ ਉਹ ਨੌਜਵਾਨ ਦੋਸਤੋ ਜੋ ਸਕੂਲਾਂ ਕਾਲਜਾਂ ਵਿੱਚ ਪੜ੍ਹਨ ਵਾਲੇ ਵਿਦਿਆਰਥੀ ਹਨ। ਸਾਫ਼ ਅਤੇ ਸਧਾਰਨ ਸ਼ਬਦਾਂ ਵਿੱਚ ਜੈਨ ਜ਼ੀ ਉਹ ਜਨਰੇਸ਼ਨ ਜਿਸ ਨੂੰ ਜਨਰੇਸ਼ਨ ਜ਼ੈਡ ਕਿਹਾ ਜਾਂਦਾ ਹੈ। ਦੋਸਤੋ, ਇਹ ਉਹਨਾਂ ਲੋਕਾਂ ਦਾ ਸਮੂਹ ਹੈ ਜੋ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਵਿਚਕਾਰ ਪੈਦਾ ਹੋਏ ਹਨ। ਦੋਸਤੋ, ਇਹ ਨਵੀਂ ਪੀੜ੍ਹੀ ਟੈਕਨੋਲੋਜੀ ਵਰਤਦੀ ਹੋਈ ਵੱਡੀ ਹੋਈ ਹੈ। ਇਹਨਾਂ ਦੇ ਹੱਥਾਂ ਵਿੱਚ ਬਚਪਨ ਤੋਂ ਹੀ ਸਮਾਰਟਫੋਨ, ਜੀ ਹਾਂ ਸਮਾਰਟਫੋਨ ਹੁੰਦਾ ਰਿਹਾ। ਇਸ ਲਈ ਇਹ ਸੋਸ਼ਲ ਮੀਡੀਆ ਤੇ ਡਿਜੀਟਲ ਸੰਚਾਰ ਦੇ ਵਿੱਚ ਮਾਹਰ ਮੰਨੇ ਜਾਂਦੇ ਹਨ। ਇਸ ਪੀੜ੍ਹੀ ਨੂੰ ਜੈਨ ਜ਼ੈਡ ਕਿਹਾ ਜਾਂਦਾ ਹੈ। ਇਸ ਵੇਲੇ ਦੋਸਤੋ ਪੂਰੀ ਦੁਨੀਆ ਵਿੱਚ ਇਸ ਜਨਰੇਸ਼ਨ ਦੀ ਆਬਾਦੀ ਲਗਭਗ ਤੀਹ ਫੀਸਦੀ ਦੇ ਕਰੀਬ ਬਣਦੀ ਹੈ। ਦੋਸਤੋ, ਇਹਨਾਂ ਲਈ ਸੋਸ਼ਲ ਮੀਡੀਆ ਸੋਸ਼ਲ ਮੀਡੀਆ ਦੇ ਕਈ ਪਲੇਟਫਾਰਮ ਬੜੀ ਹੀ ਅਹਿਮੀਅਤ ਰੱਖਦੇ ਹਨ। ਨੇਪਾਲ ਵਿੱਚ ਦੋਸਤੋ ਓ ਪੀ ਓਲੀ ਜੋ ਉੱਥੋਂ ਦੇ ਉਸ ਵੇਲੇ ਪ੍ਰਧਾਨ ਮੰਤਰੀ ਸਨ, ਉਹਨਾਂ ਨੇ ਉਹਨਾਂ ਆਪਣੀ ਸਰਕਾਰ ਵੇਲੇ ਕਈ ਪਲੇਟਫਾਰਮ ਜਿਵੇਂ ਯੂਟਿਊਬ, ਫੇਸਬੁੱਕ, ਇਹੋ ਜਿਹੇ ਕਈ ਸੋਸ਼ਲ ਮੀਡੀਆ ਪਲੇਟਫਾਰਮ ਨੇਪਾਲ ਵਿੱਚ ਉਹਨਾਂ ਦੇ ਉੱਪਰ ਬੈਨ ਲਗਾ ਦਿੱਤਾ। ਇਹ ਜੈਨ ਜ਼ੀ ਵਿੱਚ ਗੁੱਸਾ ਭਰ ਗਿਆ ਕਿਉਂਕਿ ਇਹ ਵਰਗ ਇਹਨਾਂ ਸੋਸ਼ਲ ਮੀਡੀਆ ਦੇ ਉੱਪਰ ਬੜਾ ਹੀ ਐਕਟਿਵ ਰਹਿੰਦਾ ਸੀ। ਬਾਕੀ ਦੋਸਤੋ, ਨੇਪਾਲ ਵਰਗੇ ਛੋਟੇ ਜਿਹੇ ਦੇਸ਼ ਵਿੱਚ ਸੋਸ਼ਲ ਮੀਡੀਆ ਪਲੇਟਫਾਰਮ ਰਾਹੀਂ ਬਹੁਤ ਸਾਰੇ ਨੇਪਾਲੀ ਨੌਜਵਾਨ ਰੁਜ਼ਗਾਰ ਵੀ ਕਮਾ ਰਹੇ ਸਨ। ਜਦੋਂ ਉਹਨਾਂ ਦੇ ਰੁਜ਼ਗਾਰ ਦੇ ਪੈਸੇ ਆਉਣੇ ਬੰਦ ਹੋਏ, ਇੰਜ ਹੋਇਆ ਤਾਂ ਇਹ ਸੜਕਾਂ ਦੇ ਉੱਪਰ ਆ ਗਏ। ਬਾਕੀ ਜਦੋਂ ਦੋਸਤੋ ਇਹ ਵਰਗ ਸੋਸ਼ਲ ਮੀਡੀਆ ਖਿਲਾਫ ਸੜਕਾਂ ਦੇ ਉੱਪਰ ਆਇਆ ਤਾਂ ਇਹਨਾਂ ਦੇ ਵਿਰੋਧ ਪ੍ਰਦਰਸ਼ਨ ਵਿੱਚ ਹੋਰ ਵੀ ਮੁੱਦੇ ਅਤੇ ਹੋਰ ਵੀ ਲੋਕ ਜੁੜ ਗਏ, ਜਿਨ੍ਹਾਂ ਵਿੱਚੋਂ ਖਾਸ ਹਨ ਭ੍ਰਿਸ਼ਟਾਚਾਰ ਦਾ ਮੁੱਦਾ, ਸਮਾਜਿਕ ਨਾ ਬਰਾਬਰੀ ਦਾ ਮੁੱਦਾ ਅਤੇ ਖਾਸ ਕਰਕੇ ਬੇਰੁਜ਼ਗਾਰੀ ਦਾ ਮੁੱਦਾ। ਨੌਜਵਾਨਾਂ ਦੇ ਸਮੂਹਾਂ ਨੇ ਨੇਪਾਲ ਦੀ ਸਰਕਾਰ ਹਿਲਾ ਦਿੱਤੀ, ਸੰਸਦ ਤੱਕ ਦੇ ਉੱਪਰ ਹਮਲਾ ਕਰ ਦਿੱਤਾ ਗਿਆ। ਫੌਜ ਨੇ ਦੋਸਤੋ ਨੇਪਾਲ ਵਿੱਚ ਭੀੜ ਉੱਪਰ ਗੋਲੀ ਚਲਾਉਣ ਤੋਂ ਕੋਰੀ ਨਾਂਹ ਕਰ ਦਿੱਤੀ। ਰਾਸ਼ਟਰਪਤੀ, ਪ੍ਰਧਾਨ ਮੰਤਰੀ, ਇੱਥੋਂ ਤੱਕ ਕਿ ਸੁਪਰੀਮ ਕੋਰਟ ਤੱਕ ਨੂੰ ਵੀ ਹਮਲੇ ਕਰਕੇ ਅਗਜਨੀ ਨਾਲ ਤਬਾਹ ਕਰ ਦਿੱਤਾ ਗਿਆ। ਪ੍ਰਧਾਨ ਮੰਤਰੀ ਓ ਪੀ ਓਲੀ, ਉਹਨਾਂ ਨੇ ਕਾਨੂੰਨ ਸੋਸ਼ਲ ਮੀਡੀਆ ਤੇ ਬੈਨ ਵਾਲਾ ਉਹ ਕਾਨੂੰਨ ਵਾਪਸ ਲੈ ਲਿਆ, ਪਰ ਦੋਸਤੋ ਨੌਜਵਾਨਾਂ ਦੇ ਸਮੂਹ ਨਾ ਮੰਨੇ। ਆਖਰ ਉਹਨਾਂ ਨੂੰ ਅਸਤੀਫਾ ਦੇ ਕੇ ਭੱਜਣਾ ਪਿਆ। ਵੈਸੇ ਦੱਸਿਆ ਜਾਂਦਾ ਹੈ ਕਿ ਨੇਪਾਲ ਵਿੱਚ ਹੀ ਉਹ ਕਿਸੇ ਫੌਜੀ ਕੈਂਪ ਵਿੱਚ ਸੁਰੱਖਿਅਤ ਹਨ। ਬਾਕੀ ਦੋਸਤੋ ਅਫਵਾਹਾਂ ਤਾਂ ਉਹਨਾਂ ਦੀਆਂ ਯੂ ਏ ਈ ਕੰਟਰੀ ਵਿੱਚ ਭੱਜ ਜਾਂਦੀਆਂ ਵੀ ਹਨ। ਇਹੋ ਹਾਲ ਉਹਨਾਂ ਦੀ ਵਜ਼ਾਰਤ ਦੇ ਦੋਸਤੋ ਕਈ ਮੰਤਰੀਆਂ ਨਾਲ ਵੀ ਹੋਇਆ। ਓ ਪੀ ਓਲੀ ਦੇ ਇੱਕ ਮੰਤਰੀ ਦੀ ਪਤਨੀ ਨੂੰ ਤਾਂ ਅੱਗ ਲਾ ਕੇ ਨੇਪਾਲ ਵਿੱਚ ਜਿਉਂਦਾ ਸਾੜ ਦਿੱਤਾ ਗਿਆ। ਸੜਕਾਂ ਦੇ ਉੱਪਰ ਦੋਸਤੋ ਇੱਕ ਦੋ ਮੰਤਰੀਆਂ ਦੀ ਕੁੱਟਮਾਰ ਦੀ ਵੀਡੀਓ ਬਹੁਤ ਵਾਇਰਲ ਹੋਈਆਂ। ਲੋਕ, ਖਾਸ ਕਰਕੇ ਨੌਜਵਾਨ ਵਰਗ, ਉਹ ਬਹੁਤ ਗੁੱਸੇ ਵਿੱਚ ਸੀ। ਦੋਸਤੋ ਨੇਪਾਲ ਦੀ ਆਬਾਦੀ ਲਗਭਗ ਤਿੰਨ ਕਰੋੜ ਹੈ, ਲਗਭਗ ਸਾਡੇ ਭਾਰਤੀ ਪੰਜਾਬ ਜਿੰਨੀ ਆਬਾਦੀ ਹੈ ਨੇਪਾਲ ਦੀ, ਪਰ ਉਹ ਵਿਕਾਸ ਦੇ ਮਾਮਲੇ ਵਿੱਚ ਬਹੁਤ ਪਛੜਿਆ ਹੋਇਆ ਹੈ। ਉੱਥੇ ਪਹਿਲਾਂ ਦੋਸਤੋ ਰਾਜਸ਼ਾਹੀ ਹੁੰਦੀ ਸੀ। ਰਾਜਸ਼ਾਹੀ ਦੱਸਦੇ ਹਨ ਕਿ ਕੁਝ ਹੱਦ ਤੱਕ ਉੱਥੇ ਲੋਕਾਂ ਨਾਲ ਇਨਸਾਫ ਕਰਦੀ ਸੀ ਅਤੇ ਹੌਲੀ-ਹੌਲੀ ਤਰੱਕੀ ਵੱਲ ਜਾ ਰਹੀ ਸੀ। ਪਰ ਦੋਸਤੋ ਦੱਸਦੇ ਹਨ ਕਿ ਰਾਜਸ਼ਾਹੀ ਇਨਡਾਇਰੈਕਟਲੀ ਰਾਜੀਵ ਗਾਂਧੀ ਦੀ ਸਰਕਾਰ ਵੇਲੇ ਕਾਂਗਰਸ ਪਾਰਟੀ ਨੇ ਖਤਮ ਕਰਵਾ ਦਿੱਤੀ। ਕਾਰਨ ਕਾਰਨ ਇਹ ਸੀ ਦੋਸਤੋ ਕਿ ਨੇਪਾਲ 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 ਵਿੱਚ ਦੋਸਤੋ ਰਾਜੀਵ ਗਾਂਧੀ ਅਤੇ ਸੋਨੀਆ ਗਾਂਧੀ ਗਏ ਹੋਏ ਸਨ। ਨੇਪਾਲ ਦਾ ਦੋਸਤੋ ਇੱਕ ਮੁੱਖ ਮੰਦਿਰ ਹੈ, ਬਹੁਤ ਹੀ ਮਸ਼ਹੂਰ ਪਸ਼ੂਪਤੀਨਾਥ ਮੰਦਿਰ, ਸ਼ਿਵ ਮੰਦਿਰ, ਉਹ ਬਹੁਤ ਮਸ਼ਹੂਰ ਹੈ ਦੁਨੀਆ ਭਰ ਵਿੱਚ। ਸੋਨੀਆ ਗਾਂਧੀ ਨੇ ਉੱਥੇ ਜਾ ਕੇ ਉੱਥੇ ਜਾਣ ਦੀ ਇੱਛਾ ਜ਼ਾਹਿਰ ਕੀਤੀ। ਇਹ ਮੰਦਿਰ ਦੋਸਤੋ ਦੁਨੀਆ ਦੇ ਕੁਝ ਚੁਣਿੰਦਾ ਮੰਦਿਰਾਂ ਵਿੱਚੋਂ ਇੱਕ ਹੈ ਜਿੱਥੇ ਗੈਰ ਹਿੰਦੂਆਂ ਦਾ ਪ੍ਰਵੇਸ਼ ਵਰਜਿਤ ਹੈ। ਜੀ ਹਾਂ, ਜਿਵੇਂ ਭਾਰਤ ਵਿੱਚ ਵੀ ਇੱਕ ਮੰਦਿਰ ਜਗਨਨਾਥਪੁਰੀ ਦਾ ਮੰਦਿਰ ਹੈ। ਵੈਸੇ ਦੋਸਤੋ ਮੁਸਲਮਾਨਾਂ ਵਿੱਚ ਵੀ ਜਿਵੇਂ ਕਾਬਾ ਸ਼ਰੀਫ, ਜਿੱਥੇ ਗੈਰ ਮੁਸਲਮਾਨਾਂ ਦਾ ਪ੍ਰਵੇਸ਼ ਬਿਲਕੁਲ ਹੀ ਮਨਾ ਹੈ, ਇਹੋ ਜਿਹਾ ਹੀ ਦੋਸਤੋ ਨੇਪਾਲ ਦੇ ਇਸ ਸ਼ਿਵ ਮੰਦਿਰ ਪਸ਼ੂਪਤੀਨਾਥ ਮੰਦਿਰ ਨਾਲ ਵੀ ਹੈ। ਨੇਪਾਲ ਦੇ ਰਾਜੇ ਨੇ ਰਾਜੀਵ ਗਾਂਧੀ ਅਤੇ ਸੋਨੀਆ ਗਾਂਧੀ ਦੀ ਮੰਗ ਪੂਰੀ ਕਰਨ ਵਿੱਚ ਅਸਮਰਥਤਾ ਜਤਾਈ, ਕਿਉਂਕਿ ਰਾਜੀਵ ਗਾਂਧੀ ਅਤੇ ਸੋਨੀਆ ਗਾਂਧੀ ਇਹ ਦੋਨੋਂ ਹਿੰਦੂ ਨਹੀਂ ਸਨ। ਬੇਸ਼ੱਕ ਦੋਸਤੋ ਇਹ ਆਪਣੇ ਆਪ ਨੂੰ ਕੱਟੜ ਹਿੰਦੂ, ਇੱਥੋਂ ਤੱਕ ਕਿ ਆਪਣੇ ਆਪ ਨੂੰ ਬ੍ਰਾਹਮਣ ਪਰਿਵਾਰ ਦਾ ਦੱਸਦੇ ਹਨ, ਪਰ ਇਹਨਾਂ ਦੀ ਸੱਚਾਈ ਸਭ ਨੂੰ ਪਤਾ ਹੈ। ਦੋਸਤੋ ਰਾਜੀਵ ਗਾਂਧੀ ਫਿਰੋਜ਼ ਗਾਂਧੀ ਦੇ ਪੁੱਤਰ ਸਨ। ਰਾਜੀਵ ਗਾਂਧੀ ਹਿੰਦੂ ਨਹੀਂ ਸਨ। ਫਿਰੋਜ਼ ਗਾਂਧੀ ਮੁਸਲਮਾਨ ਸੀ ਜਾਂ ਪਾਰਸੀ, ਇਸ ਬਾਰੇ ਤਾਂ ਦੋ ਰਾਏ ਹੈ ਦੋਸਤੋ, ਪਰ ਇਹ ਪੱਕਾ ਹੈ ਕਿ ਉਹ ਹਿੰਦੂ ਨਹੀਂ ਸਨ। ਇੰਜ ਦੋਸਤੋ ਰਾਜੀਵ ਗਾਂਧੀ ਕਿਸੇ ਵੀ ਤਰ੍ਹਾਂ ਹਿੰਦੂ ਨਹੀਂ ਹੋ ਸਕਦੇ ਸਨ। ਫਿਰੋਜ਼ ਗਾਂਧੀ ਅਤੇ ਇੰਦਰਾ ਗਾਂਧੀ ਦਾ ਪੁੱਤਰ ਰਾਜੀਵ ਗਾਂਧੀ ਉਹ ਹਿੰਦੂ ਹੋ ਹੀ ਨਹੀਂ ਸਕਦਾ ਸੀ। ਇਸ ਤੋਂ ਇਲਾਵਾ ਦੋਸਤੋ ਰਾਜੀਵ ਗਾਂਧੀ ਦੀ ਪਤਨੀ ਸੋਨੀਆ ਗਾਂਧੀ, ਜਿਨ੍ਹਾਂ ਦਾ ਪੂਰਾ ਨਾਂ ਸੋਨੀਆ ਮੈਨੀਆ ਡੀ ਵਿੰਚੀ, ਜੀ ਹਾਂ, ਉਹ ਈਸਾਈ ਹਨ। ਇੰਜ ਦੋਸਤੋ ਇਹਨਾਂ ਦੋਹਾਂ ਨੂੰ ਨੇਪਾਲ ਦੇ ਇਸ ਮਸ਼ਹੂਰ ਪਸ਼ੂਪਤੀਨਾਥ ਸ਼ਿਵ ਮੰਦਿਰ ਵਿੱਚ ਜਾਣ ਨਹੀਂ ਦਿੱਤਾ ਗਿਆ। ਬਸ ਇੱਥੇ ਹੀ ਇਹਨਾਂ ਦੀ ਈਗੋ ਹਰਟ ਹੋਈ। ਇੰਜ ਦੋਸਤੋ ਇਹਨਾਂ ਦੀ ਉੱਥੇ ਈਗੋ ਹਰਟ ਹੋਈ, ਇਹਨਾਂ ਨੂੰ ਲੱਗਿਆ ਕਿ ਉਹਨਾਂ ਦਾ ਅਪਮਾਨ ਕੀਤਾ ਗਿਆ ਹੈ। ਦੋਸਤੋ ਜਿਨ੍ਹਾਂ ਦੀ ਆਸਥਾ ਹੀ ਨਹੀਂ, ਉਹ ਉੱਥੇ ਸਿਰਫ ਘੁੰਮਣ ਫਿਰਨ ਹੀ ਜਾਂਦੇ ਹਨ, ਜਦੋਂ ਕਿ ਦੋਸਤੋ ਉਸ ਧਰਮ ਦੇ ਲੋਕ ਉਸ ਸਥਾਨ ਤੇ ਜਾ ਕੇ ਨਤਮਸਤਕ ਹੁੰਦੇ ਹਨ। ਇੰਜ ਇਹਨਾਂ ਨੂੰ ਉੱਥੇ ਟੂਰਿਸਟ ਬਣ ਕੇ ਜਾਣ ਨਹੀਂ ਦਿੱਤਾ ਗਿਆ ਤਾਂ ਇਹ ਗੁੱਸਾ ਕਰ ਗਏ ਅਤੇ ਰਾਜਸੀ ਤਾਕਤ ਦਾ ਇਸਤੇਮਾਲ ਕਰਕੇ ਇਹਨਾਂ ਨੇ ਹੌਲੀ-ਹੌਲੀ ਰਾਜਸ਼ਾਹੀ ਨੇਪਾਲ ਵਿੱਚੋਂ ਖਤਮ ਕਰਵਾ ਦਿੱਤੀ। ਰਾਜਸ਼ਾਹੀ ਤੋਂ ਬਾਅਦ ਦੋਸਤੋ ਨੇਪਾਲ ਵਿੱਚ ਕਮਿਊਨਿਸਟਾਂ ਦਾ ਦਖਲ ਬਹੁਤ ਵੱਧ ਗਿਆ। ਸਰਕਾਰਾਂ ਬਣਦੀਆਂ ਰਹੀਆਂ ਅਤੇ ਲਗਾਤਾਰ ਬਦਲਦੀਆਂ ਵੀ ਰਹੀਆਂ। ਹਰ ਦੋ ਚਾਰ ਸਾਲ ਬਾਅਦ ਦੋਸਤੋ ਚਾਰ ਪੰਜ ਪ੍ਰਧਾਨ ਮੰਤਰੀ ਨੇਪਾਲ ਨੂੰ ਮਿਲ ਜਾਂਦੇ। ਇੱਕ ਦੂਜੇ ਦੇ ਉੱਪਰ ਦੋਸਤੋ ਇਹ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਗਾਉਂਦੇ ਅਤੇ ਸਰਕਾਰਾਂ ਬਦਲ ਦਿੱਤੀਆਂ ਜਾਂਦੀਆਂ। ਭ੍ਰਿਸ਼ਟਾਚਾਰ ਦੇ ਇਲਜ਼ਾਮ ਲਗਾਉਣ ਵਾਲੇ ਸਰਕਾਰ ਬਣਾਉਣ ਲਈ ਉਹਨਾਂ ਭ੍ਰਿਸ਼ਟਾਚਾਰ ਲੋਕਾਂ ਨਾਲ ਹੀ ਦੁਬਾਰਾ ਹੱਥ ਮਿਲਾ ਲੈਂਦੇ। ਲੋਕਾਂ ਦੀ ਦੋਸਤੋ ਨੇਪਾਲ ਵਿੱਚ ਲੁੱਟ ਜਾਰੀ ਰਹੀ। ਨੇਤਾਵਾਂ ਨੇ ਰੱਜ ਕੇ ਭ੍ਰਿਸ਼ਟਾਚਾਰ ਕੀਤਾ, ਪਰ ਆਮ ਲੋਕ ਉਹਨਾਂ ਕੋਲ ਨਾ ਤਾਂ ਰੁਜ਼ਗਾਰ ਸੀ ਅਤੇ ਨਾ ਹੀ ਕੋਈ ਸੁਰੱਖਿਅਤ ਭਵਿੱਖ। ਨੌਕਰੀਆਂ ਲਈ ਦੋਸਤੋ ਨੇਪਾਲੀ ਭਾਰਤ ਦਾ ਰੁਖ ਕਰਦੇ ਰਹੇ। ਸਾਰੀ ਦੁਨੀਆ ਦੋਸਤੋ ਅੱਗੇ ਵਧ ਰਹੀ ਸੀ, ਹੌਲੀ ਹੌਲੀ ਖੁਸ਼ਹਾਲ ਹੋ ਰਹੀ ਸੀ, ਪਰ ਨੇਪਾਲੀ ਜਨਤਾ ਉਹ ਆਪਣੇ ਨੇਤਾਵਾਂ ਦੇ ਭ੍ਰਿਸ਼ਟਾਚਾਰ ਕਾਰਨ ਬੇਹਾਲ ਅਤੇ ਬੇਰੁਜ਼ਗਾਰ ਸੀ। ਜੈਨ ਜ਼ੈਡ ਇੱਕ ਬਹਾਨਾ ਬਣਿਆ ਦੋਸਤੋ। ਨੌਜਵਾਨ ਇਕੱਠੇ ਹੋਏ ਅਤੇ ਵਿਦਰੋਹ ਹੋ ਗਿਆ। ਨੇਤਾਵਾਂ ਭ੍ਰਸ਼ਟ ਨੇਤਾਵਾਂ ਨੂੰ ਸ਼ੀਸ਼ ਮਹਿਲਾਂ ਤੋਂ ਬਾਹਰ ਕੱਢ ਕੇ ਕੁੱਟਿਆ ਤੱਕ ਗਿਆ। ਦੋਸਤੋ, ਕਮਿਊਨਿਸਟ ਕਿਹੜਾ ਘੱਟ ਹੁੰਦੇ ਹਨ। ਓਪੀ ਓਲੀ ਪੱਕੇ ਕਾਮਰੇਡ ਸਨ, ਕਮਿਊਨਿਸਟ ਸਨ। ਗੱਲ ਤਾਂ ਦੋਸਤੋ ਕਮਿਊਨਿਸਟ ਬਹੁਤ ਚੰਗੀਆਂ ਚੰਗੀਆਂ ਕਰਦੇ ਹਨ, ਬਰਾਬਰੀ ਦੀਆਂ ਗੱਲਾਂ ਅਤੇ ਹੋਰ ਬਹੁਤ ਸਾਰੀਆਂ ਚੰਗੀਆਂ ਚੰਗੀਆਂ ਗੱਲਾਂ, ਪਰ ਵਿਵਹਾਰਿਕ ਤੌਰ ਤੇ ਜਦੋਂ ਸੱਤਾ ਪ੍ਰਾਪਤ ਕਰ ਲੈਂਦੇ ਹਨ ਤਾਂ ਇਹ ਮਹਾਭ੍ਰਿਸ਼ਟ ਅਤੇ ਮਹਾਜ਼ਾਲਮ ਹੋ ਕੇ ਨਿਬੜਦੇ ਹਨ। ਇਹੋ ਕੁਝ ਨੇਪਾਲ ਵਿੱਚ ਵੀ ਕਮਿਊਨਿਸਟਾਂ ਨਾਲ ਸੀ। ਚਾਈਨਾ, ਨਾਰਥ ਕੋਰੀਆ ਇਹ ਕਮਿਊਨਿਸਟ ਕੰਟਰੀਆਂ ਹਨ ਦੋਸਤੋ। ਵਿਦੇਸ਼ਾਂ ਵਿੱਚ ਜੋ ਦੋ ਨੰਬਰ ਦਾ ਧਨ ਜਿਨ੍ਹਾਂ ਕੋਲ ਪਾਇਆ ਜਾਂਦਾ ਹੈ, ਉਹਨਾਂ ਵਿੱਚ ਜ਼ਿਆਦਾਤਰ ਲੋਕ ਇੱਥੋਂ ਦੇ ਹੀ ਨਿਕਲਣਗੇ। ਦੋਸਤੋ, ਕਮਿਊਨਿਸਟਾਂ ਦੀ ਜਿਨ੍ਹਾਂ ਦੇਸ਼ਾਂ ਵਿੱਚ ਸਰਕਾਰ ਹੈ, ਉੱਥੇ ਉਹ ਆਮ ਲੋਕਾਂ ਨੂੰ ਕੋਈ ਖਾਸ ਹੱਕ ਨਹੀਂ ਦਿੰਦੇ, ਪਰ ਲੋਕਤੰਤਰਿਕ ਦੇਸ਼ਾਂ ਵਿੱਚ ਇਹ ਬੜਾ ਪਖੰਡ ਕਰਦੇ ਹਨ, ਧਰਨੇਬਾਜ਼ੀ ਕਰਦੇ ਹਨ। ਨੇਪਾਲ ਦੇ ਪ੍ਰਧਾਨ ਮੰਤਰੀ ਓ ਪੀ ਓਲੀ ਉਹ ਚਾਈਨਾ ਦੇ ਬਹੁਤ ਹੀ ਨਜ਼ਦੀਕ ਸਨ, ਪੱਕੇ ਕਮਿਊਨਿਸਟ ਸਨ, ਪਰ ਨੇਪਾਲੀ ਲੋਕਾਂ ਦੀ ਬਦਹਾਲੀ, ਨੇਪਾਲ ਨੂੰ ਕੀ ਬਣਾ ਕੇ ਰੱਖ ਦਿੱਤਾ ਇਹਨਾਂ ਨੇ। ਆਖਰ ਇਹਨਾਂ ਮੂਹਰੇ ਜਨਤਾ ਜੈਨ ਜ਼ੈਡ ਦੇ ਅੰਦੋਲਨ ਰਾਹੀਂ ਖੜ੍ਹੀ ਹੋ ਗਈ ਅਤੇ ਇਹਨਾਂ ਨੂੰ ਸੱਤਾ ਛੱਡ ਕੇ ਉੱਥੇ ਭੱਜਣਾ ਹੀ ਪਿਆ। ਇਹ ਤਾਂ ਦੋਸਤੋ ਉਹ ਘਟਨਾਵਾਂ ਦੱਸੀਆਂ ਜਾਂਦੀਆਂ ਹਨ ਜੋ ਸਭ ਨੂੰ ਪਤਾ ਹੈ ਅਤੇ ਉੱਪਰੋਂ ਉੱਪਰੋਂ ਦਿਸਦਾ ਵੀ ਹੈ, ਪਰ ਸੱਚ ਕੀ ਇੰਜ ਹੀ ਹੈ ਕਿ ਜੋ ਕੁਝ ਹੋਇਆ ਇਹ ਅਚਾਨਕ ਸੀ ਜਾਂ ਫਿਰ ਵੈਲ ਆਰਗੇਨਾਈਜ਼ਡ, ਇਸ ਬਾਰੇ ਵੀ ਜਾਣਦੇ ਹਾਂ। ਇਹ ਤਾਂ ਦੋਸਤੋ ਸਭ ਨੂੰ ਪਤਾ ਹੈ ਕਿ ਪਿਛਲੇ ਕਈ ਸਾਲਾਂ ਤੋਂ ਨੇਪਾਲ ਚਾਈਨਾ ਪੱਖੀ ਰਿਹਾ ਹੈ। ਦੋਸਤੋ, ਚਾਈਨਾ ਦੁਨੀਆ ਦੀ ਇੱਕ ਉੱਭਰਦੀ ਹੋਈ ਵਰਲਡ ਪਾਵਰ ਹੈ। ਦੋਸਤੋ, ਇਸ ਵੇਲੇ ਅਮਰੀਕਾ ਦੁਨੀਆ ਵਿੱਚ ਵਰਲਡ ਪਾਵਰ ਦੇ ਤੌਰ ਤੇ ਜਾਣਿਆ ਜਾਂਦਾ ਹੈ। ਚਾਈਨਾ ਉਸ ਨੂੰ ਟੱਕਰ ਦੇਣ ਦੀ ਪੂਰੀ ਕੋਸ਼ਿਸ਼ ਕਰ ਰਿਹਾ ਹੈ ਤੇ ਭਾਰਤ ਇੱਕ ਹੋਰ ਦੇਸ਼ ਹੈ ਜੋ ਉਸ ਦੀ ਉੱਭਰਦੀ ਹੋਈ ਤਾਕਤ ਅਮਰੀਕਾ ਨੂੰ ਚੁੱਭ ਰਹੀ ਹੈ। ਉਹ ਅਮਰੀਕਾ ਨੂੰ ਬੇਸ਼ੱਕ ਟੱਕਰ ਤਾਂ ਨਹੀਂ ਦੇਵੇਗਾ, ਪਰ ਅਮਰੀਕਾ ਦੀ ਉਹ ਟਾਈਮ ਵੀ ਨਹੀਂ ਮੰਨੇਗਾ। ਇੰਜ ਦੋਸਤੋ, ਇਸ ਵੇਲੇ ਚਾਈਨਾ ਅਮਰੀਕਾ ਦੀ ਸੁਪਰਮੈਸੀ ਮੂਹਰੇ ਬਹੁਤ ਵੱਡਾ ਖਤਰਾ ਹੈ ਤੇ ਭਾਰਤ ਭਵਿੱਖ ਵਿੱਚ ਖਤਰਾ ਹੋ ਸਕਦਾ ਹੈ। ਖਤਰਾ ਤਾਂ ਦੋਸਤੋ ਭਾਰਤ ਚਾਈਨਾ ਲਈ ਵੀ ਹੈ, ਕਿਉਂਕਿ ਚਾਈਨਾ ਇੱਕ ਵਿਸਤਾਰਵਾਦੀ ਦੇਸ਼ ਹੈ ਤੇ ਭਾਰਤ ਦੀ ਤਰੱਕੀ ਤੋਂ ਚਾਈਨਾ ਕਦੇ ਵੀ ਖੁਸ਼ ਨਹੀਂ ਹੋ ਸਕਦਾ। ਦੋਸਤੋ, Geo Politics ਵਿੱਚ ਇੰਜ ਹੀ ਹੁੰਦਾ ਹੈ, ਵੱਡੇ ਵੱਡੇ ਦੇਸ਼ ਇੱਕ ਦੂਜੇ ਦੀ ਤਰੱਕੀ ਤੋਂ ਜਲਦੇ ਹੀ ਹਨ। ਅਮਰੀਕਾ ਨੇ ਦੋਸਤੋ ਏਸ਼ੀਆ ਮਹਾਦੀਪ ਵਿੱਚ ਕੀ ਕੀਤਾ, ਇਸ ਨੂੰ ਸਮਝਣਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਆਪਣੇ ਗੁਆਂਢੀ ਦੇਸ਼ ਪਾਕਿਸਤਾਨ ਦੀ ਗੱਲ ਕਰ ਲੈਂਦੇ ਹਾਂ, ਗੱਲ ਚੰਗੀ ਤਰ੍ਹਾਂ ਇੰਜ ਸਮਝ ਆ ਜਾਵੇਗੀ। ਪਾਕਿਸਤਾਨ ਵਿੱਚ ਦੋਸਤੋ ਇਮਰਾਨ ਖਾਨ ਦੀ ਸਰਕਾਰ, ਉਹ ਦੌਰ ਯਾਦ ਹੈ ਤੁਹਾਨੂੰ, ਉਹਨਾਂ ਦੇ ਬਿਆਨ, ਅਮਰੀਕਾ ਵਿਰੋਧੀ ਛਵੀ ਅਤੇ ਚਾਈਨਾ ਪੱਖੀ ਉਹਨਾਂ ਦਾ ਹੋ ਜਾਣਾ। ਕੀ ਹੋਇਆ ਦੋਸਤੋ ਜਦੋਂ ਇਹੋ ਜਿਹੇ ਬਿਆਨ ਸਾਹਮਣੇ ਆਏ? ਇਮਰਾਨ ਖਾਨ ਦੀ ਸੱਤਾ ਪਾਕਿਸਤਾਨ ਵਿੱਚ ਉਖਾੜ ਕੇ ਸੁੱਟ ਦਿੱਤੀ ਗਈ ਅਤੇ ਅਮਰੀਕਾ ਪੱਖੀ ਸ਼ਹਿਬਾਜ਼ ਸ਼ਰੀਫ, ਨਵਾਜ਼ ਸ਼ਰੀਫ।
ਉਹਨਾਂ ਭ੍ਰਸ਼ਟ ਨੇਤਾਵਾਂ ਦੇ ਹੱਥ ਸੱਤਾ ਸੌਂਪ ਦਿੱਤੀ ਗਈ। ਪਾਕਿਸਤਾਨ ਤਾਂ ਵੈਸੇ ਵੀ ਦੋਸਤੋ ਦੂਜਿਆਂ ਦੀ ਖੈਰਾਤ ਤੇ ਪਲਦਾ ਹੈ ਅਤੇ ਪਾਕਿਸਤਾਨ ਦੀ ਸੱਤਾ ਹਮੇਸ਼ਾ ਤੋਂ ਹੀ ਭ੍ਰਿਸ਼ਟ ਨੇਤਾਵਾਂ ਅਤੇ ਭ੍ਰਿਸ਼ਟ ਫੌਜੀ ਨੇਤਾਵਾਂ, ਜਰਨੈਲਾਂ ਦੇ ਹੱਥ ਵਿੱਚ ਹੀ ਰਹੀ ਹੈ। ਦੋਸਤੋ, ਇਹ ਦੇਸ਼ ਬਰਬਾਦ ਹੋ ਗਿਆ ਹੈ। ਚਾਈਨਾ ਅਮਰੀਕਾ ਦੀ ਟਸਲ ਦਾ ਕੇਂਦਰ ਪਾਕਿਸਤਾਨ ਹਮੇਸ਼ਾ ਤੋਂ ਹੀ ਬਣਿਆ ਰਿਹਾ। ਪਾਕਿਸਤਾਨ ਦੇ ਲੋਕ ਮਹਿੰਗਾਈ ਤੋਂ ਹਮੇਸ਼ਾ ਤੋਂ ਹੀ ਤ੍ਰਸਤ ਰਹੇ ਹਨ। ਕੰਮਕਾਜ, ਕਾਰੋਬਾਰ ਨਾ ਮਾਤਰ ਹਨ ਪਾਕਿਸਤਾਨ ਵਿੱਚ। ਜਨਤਾ ਤਰਾਹੀ ਤਰਾਹੀ ਕਰਦੀ ਹੈ, ਪਰ ਉਹਨਾਂ ਦੇ ਹੁਕਮਰਾਨ, ਫੌਜੀ ਜਰਨੈਲ, ਸ਼ਰੀਫ ਫੈਮਿਲੀ ਅਤੇ ਹੋਰ ਭ੍ਰਸ਼ਟ ਮੰਤਰੀ, ਉਹ ਸਾਰੇ ਆਪਣੀ ਐਸ਼ ਭਰੀ ਜ਼ਿੰਦਗੀ ਜੀ ਰਹੇ ਹਨ। ਵਿਦੇਸ਼ਾਂ ਵਿੱਚ ਇਹਨਾਂ ਨੇ ਆਪਣੇ ਅਰਬਾਂ ਡਾਲਰ ਕਮਾ ਕੇ ਇਕੱਠੇ ਕਰ ਲਏ ਹਨ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ। ਇੰਜ ਦੋਸਤੋ, ਪਾਕ ਮੁਲਕ ਪਾਕਿਸਤਾਨ ਉਹ ਨਾਪਾਕ ਹੱਥਾਂ ਵਿੱਚ ਪੈ ਕੇ ਬਿਲਕੁਲ ਫੇਲਡ ਕੰਟਰੀ ਬਣ ਚੁੱਕਾ ਹੈ। ਲੋਕ ਤਰੱਕੀ ਦੀ ਉਮੀਦ, ਵਧੀਆ ਜ਼ਿੰਦਗੀ ਦੀ ਉਮੀਦ, ਗੁਰਬਤ ਤੋਂ ਛੁਟਕਾਰੇ ਦੀ ਉਮੀਦ ਉਹ ਰੱਖ ਹੀ ਨਹੀਂ ਸਕਦੇ ਪਾਕਿਸਤਾਨ ਦੇ ਲੋਕ। ਬਹੁਤਾ ਹੋਵੇ ਤਾਂ ਦੋਸਤੋ ਪਾਕਿਸਤਾਨੀ ਅਰਬ ਕੰਟਰੀਆਂ ਵਿੱਚ ਜਾ ਕੇ ਮਜ਼ਦੂਰੀ ਕਰ ਸਕਦੇ ਹਨ ਜਾਂ ਜਾਂ ਫਿਰ ਭਿਖਾਰੀ ਬਣ ਕੇ ਉੱਥੇ ਜਾ ਸਕਦੇ ਹਨ, ਜਿਵੇਂ ਪਾਕਿਸਤਾਨ ਦੇ ਸਿਆਸੀ ਨੇਤਾ ਜਾਂਦੇ ਹਨ।
भाई को कोई जानता है? नहीं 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 इस भाई को कोई जानता है?
मेरी बात सुन पीछे।
ये देखो जी, ये पाकिस्तान से आया है। ये साले हमारे पाकिस्तान का नाम बदनाम कर रहे हैं। इधर देखो भाई, इधर एक मिनट एक मिनट, तेरी वीडियो बना रहा हूं मैं। साले ये सऊदी अरब में आके मांग रहे हो, शर्म नहीं आती तुम लोगों को?
ਇਹ ਸ਼ਕਲਾਂ ਵੇਖੋ ਜੀ, ਇਹ ਇਹ ਪਾਕਿਸਤਾਨ ਨੂੰ ਆਏ ਨੇ ਜੀ, ਪਤਾ ਨਹੀਂ ਕਿੰਜ ਆ ਜਾਂਦੇ ਨੇ ਚੰਗੇ ਭਲੇ ਬੰਦੇ, ਉੱਥੇ ਐਫ ਆਈ ਏ ਕਲੀਅਰ ਨਹੀਂ ਕਰਨ ਦਿੰਦੀ। ਤੇ ਇਹ ਵੇਖੋ ਇਹਨਾਂ ਦੇ ਉੱਪਰ ਕਰੋ ਜੀ ਸ਼ਕਲਾਂ। ਹਾਂ, ਤੁਹਾਡੇ ਘਰ ਦੇ ਨੂੰ ਕੀ ਇੱਥੇ ਕੀ ਆ ਕੇ ਮੰਗਦੇ ਹੋ? ਸ਼ਰਮ ਨਹੀਂ ਆਉਂਦੀ ਤੁਹਾਨੂੰ? ਕੈਸੇ ਬਗੈਰਤ ਲੋਕ ਹੋ ਯਾਰ ਤੁਸੀਂ। ਚਾਰ ਚਾਰ ਪੰਜ ਪੰਜ ਲੱਖ ਰੁਪਈਆ ਤੁਸੀਂ ਏਜੰਟਾਂ ਨੂੰ ਦੇ ਕੇ ਆ ਗਏ ਉੱਤੇ ਮੰਗਣ। ਇਹ ਲੱਤਾਂ ਤੇ ਇਹ ਲੱਤਾਂ ਟੁੱਟੀਆਂ ਬਾਹਾਂ ਤੁਸੀਂ ਉੱਥੇ ਨਹੀਂ ਮੰਗ ਸਕਦੇ ਹੈਂ? ਇੱਥੇ ਚਾਰ ਪੰਜ ਲੱਖ ਰੁਪਈਆ ਏਜੰਟ ਨੂੰ ਦੇ ਕੇ ਤੁਸੀਂ ਮੰਗਣ ਆਉਂਦੇ ਹੋ।
ਇੰਜ ਦੋਸਤੋ ਪਾਕਿਸਤਾਨ ਤਬਾਹ ਹੀ ਕੀਤਾ ਹੈ, ਰਾਜਨੀਤਿਕ ਅਸਥਿਰਤਾ ਪੈਦਾ ਕੀਤੀ ਹੈ, ਖਾਸ ਕਰਕੇ ਇਮਰਾਨ ਖਾਨ ਨੂੰ ਅੰਦਰ ਡੱਕ ਕੇ ਪਾਕਿਸਤਾਨ ਵਿੱਚ। ਦੋਸਤੋ, ਪਾਕਿਸਤਾਨ ਵਿੱਚ ਇਹ ਸਭ ਕੁਝ ਚਾਈਨਾ ਅਮਰੀਕਾ ਦੇ ਪੱਖ ਵਿੱਚ ਝੁਕਣ ਨਾ ਝੁਕਣ ਕਰਕੇ ਹੀ ਹੋਇਆ ਹੈ। ਪਾਕਿਸਤਾਨ ਤੋਂ ਬਾਅਦ ਦੋਸਤੋ ਅਫਗਾਨਿਸਤਾਨ ਵਿੱਚ ਵੀ ਇੰਜ ਹੀ ਕੀਤਾ ਗਿਆ। ਉੱਥੇ ਵੀ ਸੱਤਾ ਤਾਲਿਬਾਨ ਦੇ ਹੱਥਾਂ ਵਿੱਚ ਸੌਂਪ ਕੇ ਅਮਰੀਕਨ ਉਹ ਅਰਬਾਂ ਡਾਲਰਾਂ ਦੇ ਹਥਿਆਰ ਉਂਝ ਹੀ ਐਵੇਂ ਇਹਨਾਂ ਵਾਸਤੇ ਛੱਡ ਕੇ ਭੱਜ ਗਏ। ਅਫਗਾਨ ਮਹਿਲਾਵਾਂ ਤੇ ਆਮ ਅਫਗਾਨ ਲੋਕਾਂ ਦੀ ਜ਼ਿੰਦਗੀ ਤਾਲਿਬਾਨ ਨੇ ਲਗਭਗ ਨਰਕ ਹੀ ਬਣਾ ਦਿੱਤੀ ਹੈ। ਤਰੱਕੀ ਖੁਸ਼ਹਾਲੀ ਦੇ ਰਸਤੇ ਬੰਦ, ਬਸ ਜੰਗਲ ਰਾਜ। ਉਸ ਜੰਗਲ ਰਾਜ ਨੂੰ ਦੋਸਤੋ ਭਾਵੇਂ ਤੁਸੀਂ ਤਾਲਿਬਾਨ ਰਾਜ ਕਹਿ ਲਓ ਜਾਂ ਸੱਚਾ ਇਸਲਾਮਿਕ ਰਾਜ, ਹੁਣ ਉਹੀ ਅਫਗਾਨਿਸਤਾਨ ਵਿੱਚ ਚੱਲ ਰਿਹਾ ਹੈ, ਜਿੱਥੇ ਮਹਿਲਾਵਾਂ ਨੂੰ ਨਾ ਮਾਤਰ ਅਧਿਕਾਰ ਵੀ ਨਹੀਂ ਪ੍ਰਾਪਤ ਹਨ। ਇਸ ਤੋਂ ਇਲਾਵਾ ਦੋਸਤੋ ਬਰਮਾ ਵਿੱਚ ਵੀ ਇੰਜ ਹੀ ਕੀਤਾ ਗਿਆ। ਬੌਧਾਂ ਨਾਲ ਸੰਘਰਸ਼, ਰੋਹਿੰਗੀਆਂ ਵੱਲੋਂ ਕਤਲ, ਫੌਜ ਦਾ ਪਲਟਾ। ਬਹੁਤੇ ਹਾਲਾਤ ਉੱਥੇ ਖਰਾਬ ਨਾ ਹੋਏ, ਕਿਉਂਕਿ ਦੋਸਤੋ ਬਰਮਾ ਵਿੱਚ ਭਾਰਤ ਸਿੱਧਾ ਸਿੱਧਾ ਆਪਣਾ ਦਖਲ ਰੱਖਦਾ ਸੀ। ਪਰ ਦੋਸਤੋ ਇਹ ਕੋਸ਼ਿਸ਼ ਉੱਥੇ ਕੀਤੀ ਤਾਂ ਗਈ, ਪਰ ਦੋਸਤੋ ਬਰਮਾ ਵਿੱਚ ਚਾਈਨਾ ਤੇ ਅਮਰੀਕਾ ਦੀ ਇਹ ਟਸਲ ਭਾਰਤ ਦੀ ਥੋੜ੍ਹੀ ਵੱਧ ਮੌਜੂਦਗੀ ਕਰਕੇ ਬਹੁਤੀ ਕਾਮਯਾਬ ਨਾ ਹੋਈ।
ਭਾਰਤ ਅਤੇ ਬਰਮਾ ਵਿੱਚ ਦੋਸਤੋ ਸੁਰੱਖਿਆ ਦੇ ਕਈ ਸਮਝੌਤੇ ਹੋਏ ਹਨ ਅਤੇ ਭਾਰਤ ਦੀ ਕਈ ਥਾਵਾਂ ਦੇ ਉੱਪਰ ਤਕਰੀਬਨ ਉੱਥੇ ਮਜ਼ਬੂਤ ਮੌਜੂਦਗੀ ਹੈ। ਪਰ ਦੋਸਤੋ ਸ਼੍ਰੀਲੰਕਾ ਉਹ ਤਾਂ ਬਚ ਨਾ ਸਕਿਆ। ਇੱਥੇ ਵੀ ਦੋਸਤੋ ਚਾਈਨਾ ਅਮਰੀਕਾ ਦੀ ਟਸਲ ਚੱਲ ਰਹੀ ਸੀ। ਬੇਸ਼ੱਕ ਚਾਈਨਾ ਨੇ ਸ਼੍ਰੀਲੰਕਾ ਨੂੰ ਭਾਰਤ ਖਿਲਾਫ ਵੀ ਉਕਸਾਇਆ, ਪਰ ਭਾਰਤ ਉਸ ਸ਼੍ਰੀਲੰਕਾ ਨਾਲ ਆਪਣੇ ਚੰਗੇ ਗੁਆਂਢੀ ਦਾ ਵਤੀਰਾ ਕਰਦਾ ਹੀ ਰਿਹਾ। ਪਰ ਦੋਸਤੋ ਸ਼੍ਰੀਲੰਕਾ ਵਿੱਚ ਭ੍ਰਿਸ਼ਟ ਸੱਤਾ, ਭ੍ਰਿਸ਼ਟ ਨੇਤਾਵਾਂ ਖਿਲਾਫ ਸ਼੍ਰੀਲੰਕਾ ਵਿੱਚ ਵੀ ਦੋਸਤੋ ਜਨਤਾ ਸੜਕਾਂ ਦੇ ਉੱਪਰ ਉਤਰੀ, ਸੰਸਦ, ਰਾਸ਼ਟਰੀ ਭਵਨ ਤੱਕ ਦੇ ਉੱਪਰ ਕਬਜ਼ਾ ਹੋਇਆ, ਮਹਿਲ ਸਾੜ ਦਿੱਤੇ ਗਏ, ਸੜਕਾਂ ਦੇ ਉੱਪਰ ਅਨਾਰਕੀ ਹੋਈ। ਇੱਕ ਵਾਰੀ ਤਾਂ ਸ਼੍ਰੀਲੰਕਾ ਪੂਰਾ ਹੀ ਦੇਸ਼ ਦੋਸਤੋ ਡਾਵਾਂਡੋਲ ਹੋ ਗਿਆ। ਚੀਨ ਦੇ ਦਿੱਤੇ ਕਰਜ਼ੇ ਨੇ ਸ਼੍ਰੀਲੰਕਾ ਦੀ ਇਕੋਨਮੀ ਬਰਬਾਦ ਕਰ ਦਿੱਤੀ। ਕਰਜ਼ੇ ਤੋਂ ਇਲਾਵਾ ਦੋਸਤੋ ਉੱਥੇ ਭ੍ਰਸ਼ਟ ਨੇਤਾਵਾਂ ਉਹਨਾਂ ਨੇ ਵੀ ਬੁਰੇ ਹਾਲਾਤ ਪੈਦਾ ਕਰ ਦਿੱਤੇ ਸਨ। ਦੋਸਤੋ ਭਾਰਤ ਨੇ ਸ਼੍ਰੀਲੰਕਾ ਦੀ ਮਦਦ ਕਰਕੇ ਕੁਝ ਹਾਲਾਤ ਕੰਟਰੋਲ ਕੀਤੇ। ਸ਼੍ਰੀਲੰਕਾ ਤੋਂ ਬਾਅਦ ਦੋਸਤੋ ਪਿੱਛੇ ਜਿਹੇ ਇਹੋ ਕੁਝ ਬੰਗਲਾਦੇਸ਼ ਵਿੱਚ ਵੀ ਹੋਇਆ। ਬੰਗਲਾਦੇਸ਼ ਵਿੱਚ ਸਭ ਕੁਝ ਦੋਸਤੋ ਠੀਕ ਠਾਕ ਚੱਲ ਰਿਹਾ ਸੀ, ਇੰਡਸਟਰੀ ਉੱਥੇ ਵਾਹਵਾ ਤਰੱਕੀ ਕਰ ਰਹੀ ਸੀ, ਲੋਕਾਂ ਨੂੰ ਕੰਮਕਾਜ ਮਿਲ ਰਿਹਾ ਸੀ, ਵਪਾਰੀ ਵੀ ਚੰਗਾ ਵਪਾਰ ਕਰ ਰਹੇ ਸਨ, ਲੋਕਾਂ ਦਾ ਜੀਵਨ ਸਤਰ ਕੁਝ ਹੱਦ ਤੱਕ ਸੁਧਰ ਰਿਹਾ ਸੀ। ਬੰਗਲਾਦੇਸ਼ ਦੀ ਜੀ ਡੀ ਪੀ ਵੀ ਬਹੁਤ ਵਧੀਆ ਸੀ। ਪਰ ਉੱਥੇ ਦੋਸਤੋ ਲੋਕਤਾਂਤਰਿਕ ਸਰਕਾਰ ਖਿਲਾਫ ਵਿਰੋਧ, ਵਿਦਰੋਹ, ਤਖਤਾ ਪਲਟ ਕਰ ਦਿੱਤਾ ਗਿਆ। ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਰਾਤੋਂ ਰਾਤ ਦੋਸਤੋ ਬੰਗਲਾਦੇਸ਼ ਛੱਡਣਾ ਪਿਆ। ਪੂਰੀ ਪੂਰੀ ਅਨਾਰਕੀ ਹੋਈ ਸੀ ਬੰਗਲਾਦੇਸ਼ ਵਿੱਚ। ਨੌਜਵਾਨਾਂ ਦਾ ਅੰਦੋਲਨ ਹਿੰਸਕ ਹੋਇਆ। ਬਾਅਦ ਵਿੱਚ ਦੋਸਤੋ ਇਹ ਐਂਟੀ ਹਿੰਦੂ ਹੋ ਗਿਆ। ਬੰਗਲਾਦੇਸ਼ ਦੇ ਹੁਕਮਰਾਨਾਂ ਦੇ ਖਿਲਾਫ ਦੋਸਤੋ ਸ਼ੁਰੂ ਹੋਇਆ ਇਹ ਅੰਦੋਲਨ ਐਂਟੀ ਬੰਗਲਾਦੇਸ਼ ਤੋਂ ਐਂਟੀ ਇੰਡੀਆ ਤੇ ਫਿਰ ਐਂਟੀ ਹਿੰਦੂ ਹੋ ਗਿਆ। ਹਿੰਦੂਆਂ ਦੇ ਦੋਸਤੋ ਕਈ ਥਾਈਂ ਬੇਰਹਿਮੀ ਨਾਲ ਕਤਲ ਕਰ ਦਿੱਤੇ ਗਏ, ਹਿੰਦੂਆਂ ਦੇ ਮੰਦਰ ਤੋੜ ਦਿੱਤੇ ਗਏ, ਇੱਥੋਂ ਤੱਕ ਕਿ ਦੋਸਤੋ ਸਮੂਹਿਕ ਬਲਾਤਕਾਰ ਵੀ ਹਿੰਦੂ ਔਰਤਾਂ ਮਹਿਲਾਵਾਂ ਨਾਲ ਹੋਏ। ਇਹ ਦੋਸਤੋ ਕ੍ਰਾਂਤੀ ਨਹੀਂ ਬਲਵਾ ਸੀ, ਦੰਗਾ ਸੀ। ਪਰ ਅਮਰੀਕਾ ਨੇ ਬੰਗਲਾਦੇਸ਼ ਵਿੱਚ ਆਪਣੇ ਪੱਖੀ ਇੱਕ ਸ਼ਖਸ ਨੂੰ ਸੱਤਾ ਦੇ ਉੱਪਰ ਬਿਠਾ ਦਿੱਤਾ। ਬੰਗਲਾਦੇਸ਼ ਵਿੱਚ ਦੋਸਤੋ ਬਹਾਨਾ ਨੌਜਵਾਨਾਂ ਦੀ ਬੇਚੈਨਗੀ ਨੂੰ ਬਣਾਇਆ ਗਿਆ ਸੀ, ਪਰ ਬੰਗਲਾਦੇਸ਼ ਵਿੱਚ ਕਾਰਨ, ਅਸਲੀ ਕਾਰਨ ਕੁਝ ਹੋਰ ਹੀ ਸੀ। ਅਮਰੀਕਾ ਦੋਸਤੋ ਬੰਗਲਾਦੇਸ਼ ਵਿੱਚ ਅਸਲ ਵਿੱਚ ਇੱਕ ਬੰਗਲਾਦੇਸ਼ ਦਾ ਇੱਕ ਟਾਪੂ ਖਰੀਦਣਾ ਚਾਹੁੰਦਾ ਸੀ। ਕੁਝ ਲੋਕਾਂ ਦਾ ਕਹਿਣਾ ਹੈ ਕਿ ਇਸ ਟਾਪੂ ਨੂੰ ਚਰਚ ਨੇ ਈਸਾਈ ਮਤ ਦੇ ਪ੍ਰਚਾਰ ਦੇ ਕੇਂਦਰ ਵਜੋਂ ਵਰਤਣਾ ਸੀ, ਪਰ ਕੁਝ ਮਾਹਰਾਂ ਦਾ, ਸਿਆਸੀ ਮਾਹਰਾਂ ਦਾ ਕਹਿਣਾ ਸੀ ਕਿ ਅਮਰੀਕਾ ਇਸ ਨੂੰ ਆਪਣਾ ਗੁਪਤ ਸੈਨਿਕ ਅੱਡਾ ਬਣਾਉਣ ਦੇ ਚੱਕਰ ਵਿੱਚ ਸੀ, ਤਾਂ ਜੋ ਕਿ ਇੱਥੋਂ ਦੋਸਤੋ ਚਾਈਨਾ, ਰੂਸ ਦੇ ਉੱਪਰ ਪੂਰੀ ਅੱਖ ਰੱਖੀ ਜਾ ਸਕੇ, ਇੱਕ ਛੋਟਾ ਮੋਟਾ ਮਿਲਟਰੀ ਬੇਸ। ਪਰ ਦੋਸਤੋ ਖਤਰਾ ਚਾਈਨਾ, ਰਸ਼ੀਆ ਨੂੰ ਹੀ ਨਹੀਂ ਸਗੋਂ ਭਾਰਤ ਨੂੰ ਵੀ ਸੀ। ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੇ ਅਮਰੀਕਾ ਨੂੰ ਸਾਫ਼-ਸਾਫ਼ ਉਹ ਟਾਪੂ ਦੇਣ ਤੋਂ ਨਾ ਕਰ ਦਿੱਤੀ। ਨਤੀਜਾ ਕੁਝ ਹਫ਼ਤੇ, ਇੱਕ ਦੋ ਹਫ਼ਤਿਆਂ ਜਾਂ ਕਹਿ ਲਓ ਵੱਧ ਤੋਂ ਵੱਧ ਇੱਕ ਮਹੀਨੇ ਵਿੱਚ ਹੀ ਤਖਤਾ ਪਲਟ ਕਰ ਦਿੱਤਾ ਗਿਆ, ਹਿੰਸਕ ਵਿਦਰੋਹ ਹੋਇਆ। ਅਮਰੀਕਾ ਪੱਖੀ ਮੈਗਾਸੈਸੇ ਪੁਰਸਕਾਰ ਨਾਲ ਸਨਮਾਨਿਤ ਇੱਕ ਸ਼ਖਸ ਨੂੰ, ਅਮਰੀਕਾ ਵਿੱਚ ਰਹਿੰਦਾ ਸੀ ਉਹ ਸ਼ਖਸ, ਉਸ ਨੂੰ ਬੰਗਲਾਦੇਸ਼ ਦੀ ਸੱਤਾ ਸੌਂਪ ਦਿੱਤੀ ਗਈ। ਭਾਰਤ ਵਿੱਚ ਵੀ ਇਹੋ ਜਿਹੇ ਪੁਰਸਕਾਰ ਪ੍ਰਾਪਤ ਕਈ ਲੋਕ ਹਨ, ਜਿਨ੍ਹਾਂ ਵਿੱਚ ਇੱਕ ਮਸ਼ਹੂਰ ਪੱਤਰਕਾਰ ਰਵਿਸ਼ ਕੁਮਾਰ ਉਹ ਵੀ ਹਨ। ਉਹ ਕਿਹੜੀ ਟੂਲ ਕਿੱਟ ਦਾ ਹਿੱਸਾ ਹਨ ਇਹ ਸਭ ਨੂੰ ਪਤਾ ਹੈ। ਉਹਨਾਂ ਦੀ ਮਾਨਸਿਕ ਸਥਿਤੀ ਕੀ ਹੈ ਤੁਸੀਂ ਆਪ ਹੀ ਅੰਦਾਜ਼ਾ ਲਗਾਓ। ਦੋਸਤੋ ਇਹਨਾਂ ਨੇ ਇਹੋ ਕੁਝ ਹੁਣ ਨੇਪਾਲ ਵਿੱਚ ਵੀ ਕੀਤਾ ਹੈ। ਸੱਤਾ ਕਿਸ ਦੇ ਹੱਥ ਵਿੱਚ ਜਾ ਕੇ ਅੰਤ ਵਿੱਚ ਠਹਿਰਦੀ ਹੈ, ਉਸ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਨੇਪਾਲ ਦਾ ਅੱਗੇ ਭਵਿੱਖ ਕੀ ਹੈ। ਹਾਲੇ ਤਾਂ ਨੇਪਾਲ ਵਿੱਚ ਦੋਸਤੋ ਚਾਈਨਾ ਪੱਖੀ ਅਤੇ ਅਮਰੀਕਾ ਪੱਖੀ ਉਹ ਟਕਰਾਅ ਦੇਖਣ ਨੂੰ ਮਿਲ ਰਿਹਾ ਹੈ। ਪਰ ਭਾਰਤ ਵੀ ਦੋਸਤੋ ਨੇਪਾਲ ਵਿੱਚ ਇੱਕ ਬਹੁਤ ਵੱਡਾ ਪਲੇਅਰ ਰਹੇਗਾ। ਕਾਰਨ ਨੇਪਾਲ ਨਾਲ ਦੋਸਤੋ ਭਾਰਤ ਦਾ ਖੁੱਲ੍ਹਾ ਬਾਰਡਰ ਹੈ।
ਨੇਪਾਲ ਨਾਲ ਸੰਬੰਧ ਦੋਸਤੋ ਉੱਨੀ ਸੌ ਸੰਤਾਲੀ ਤੋਂ ਬਾਅਦ ਨਹੀਂ, ਸਗੋਂ ਸਦੀਆਂ ਪੁਰਾਣੇ ਹਨ। ਵੈਸੇ ਸਾਡੇ ਪੰਜਾਬ ਦਾ ਵੀ ਸੰਬੰਧ ਹੈ ਦੋਸਤੋ। ਰਾਣੀ ਜਿੰਦਾ ਵੀ ਨੇਪਾਲ ਗਈ ਸੀ, ਅਠਾਰਾਂ ਸੌ ਉਣੰਜਾ ਦੇ ਕਰੀਬ ਇਹ ਗੱਲਾਂ ਹੋਈਆਂ ਸਨ, ਸ਼ਾਇਦ ਤੁਹਾਨੂੰ ਕੁਝ ਯਾਦ ਹੋਵੇ ਇਤਿਹਾਸ ਬਾਰੇ। ਨੇਪਾਲ ਵਿੱਚ ਦੋਸਤੋ ਹਿੰਸਾ, ਸੜਕਾਂ 'ਤੇ ਹੋਈ ਹਿੰਸਾ, ਨੇਤਾਵਾਂ ਨੂੰ ਸੜਕਾਂ ਦੇ ਉੱਪਰ ਘਸੀਟਣਾ, ਇਹ ਬਹੁਤ ਹੀ ਨਿੰਦਣਯੋਗ ਅਤੇ ਚਿੰਤਾਜਨਕ ਸਥਿਤੀ ਹੈ। ਦੋਸਤੋ, ਇਸ ਵੇਲੇ ਦੁਨੀਆ ਵਿੱਚ ਦੋ ਮਹਾਸ਼ਕਤੀਆਂ ਹਨ, ਚਾਈਨਾ ਅਤੇ ਅਮਰੀਕਾ, ਜੋ ਆਪਸ ਵਿੱਚ ਭਿੜ ਰਹੀਆਂ ਹਨ। ਦੋਸਤੋ, ਇਹਨਾਂ ਸਾਨ੍ਹਾਂ ਦੇ ਭੇੜ ਵਿੱਚ ਕਈ ਛੋਟੇ ਦੇਸ਼ ਦਰੜੇ ਰਗੜੇ ਜਾ ਰਹੇ ਹਨ, ਜਿਵੇਂ ਪਾਕਿਸਤਾਨ, ਸ਼੍ਰੀਲੰਕਾ, ਬਰਮਾ, ਅਫਗਾਨਿਸਤਾਨ, ਨੇਪਾਲ। ਕੀ ਦੋਸਤੋ ਭਾਰਤ ਵੀ ਇਹਨਾਂ ਦੀ ਚਪੇਟ ਵਿੱਚ ਆ ਜਾਵੇਗਾ, ਜਾਂ ਭਾਰਤ ਇੱਕ ਮਜ਼ਬੂਤ ਚਟਾਨ ਪੱਥਰ ਵਾਂਗ ਦੋਵੇਂ ਸਾਨ੍ਹ ਇੱਥੋਂ ਸਿਰ ਫੜਵਾ ਕੇ ਪਾਸੇ ਹੋ ਜਾਣਗੇ? ਤੁਹਾਡੀ ਕੀ ਰਾਏ ਹੈ? ਭਾਰਤ ਵਿੱਚ ਕੋਸ਼ਿਸ਼ਾਂ ਤਾਂ ਪਹਿਲਾਂ ਵੀ ਕਈ ਹੋ ਚੁੱਕੀਆਂ ਹਨ, ਪਰ ਦੋਸਤੋ ਉਹ ਸਫਲ ਨਹੀਂ ਹੋਈਆਂ ਹਨ। ਅਮਰੀਕਾ ਦੀ ਟੂਲ ਕਿੱਟ ਭਾਰਤ ਵਿੱਚ ਕਈ ਪ੍ਰਯੋਗ ਕਰ ਚੁੱਕੀ ਹੈ। ਅਮਰੀਕਾ ਪੈਸਾ ਅੰਦੋਲਨਾਂ ਰਾਹੀਂ, ਫੰਡਾਂ ਰਾਹੀਂ ਭਾਰਤ ਵਿੱਚ ਲਗਾਉਂਦਾ ਰਿਹਾ ਅਤੇ ਅੰਦੋਲਨ ਕਰਵਾਉਂਦਾ ਰਿਹਾ, ਪਰ ਅਰਾਜਕਤਾ ਉਸ ਪੱਧਰ ਦੀ ਨਾ ਹੋਈ। ਦੋਸਤੋ, ਚਾਈਨਾ ਦੇ ਕਮਿਊਨਿਸਟ ਪੱਖੀ ਲੋਕ ਅੱਜ ਪੰਜਾਬ ਵਿੱਚ ਕਾਬਜ਼ ਹਨ, ਪਰ ਇਹ ਖੁੱਲ੍ਹ ਕੇ ਭਾਰਤ ਖਿਲਾਫ ਖੇਡ ਨਹੀਂ ਸਕਦੇ। ਪਰ ਸੋਚੋ ਦੋਸਤੋ, ਜੇ ਜੈਨ ਜੀ ਰਾਹੁਲ ਗਾਂਧੀ ਮੁਤਾਬਕ ਸੜਕਾਂ ਦੇ ਉੱਤਰ ਆਵੇ ਤਾਂ ਮੁੱਦਾ ਫਿਰ ਦੋਸਤੋ ਰਾਹੁਲ ਗਾਂਧੀ ਜਾਂ ਕੇਜਰੀਵਾਲ ਨਹੀਂ, ਫਿਰ ਉਹ ਨੌਜਵਾਨ ਉਹ ਆਪ ਤੈਅ ਕਰਨਗੇ। ਹਾਲੇ ਤੱਕ ਦੋਸਤੋ ਜੋ ਵੀ ਅੰਦੋਲਨ ਹੋਏ ਹਨ ਅੱਡ ਅੱਡ ਦੇਸ਼ਾਂ ਵਿੱਚ, ਉੱਥੇ ਭ੍ਰਿਸ਼ਟਾਚਾਰ ਹੀ ਮੁੱਖ ਮੁੱਦਾ ਬਣ ਕੇ ਉੱਭਰਦਾ ਰਿਹਾ ਹੈ। ਭ੍ਰਿਸ਼ਟਾਚਾਰ ਦੇ ਮੁੱਦੇ ਤੇ ਗਾਂਧੀ ਫੈਮਿਲੀ, ਕੀ ਨੌਜਵਾਨ ਉਹਨਾਂ ਦੇ ਪੱਖ ਵਿੱਚ ਖੜਨਗੇ ਜਾਂ ਜਾਂ ਉਸ ਪਰਿਵਾਰ ਦੇ ਖਿਲਾਫ ਸੜਕਾਂ ਦੇ ਉੱਪਰ ਉਤਰ ਕੇ ਹਿੰਸਾ ਹੋਵੇਗੀ? ਲਾਲੂ ਪ੍ਰਸਾਦ ਯਾਦਵ ਅਤੇ ਉਹਨਾਂ ਦਾ ਪੁੱਤਰ, ਜੀ ਹਾਂ ਤੇਜਸਵੀ ਯਾਦਵ, ਜੋ ਅੱਜਕੱਲ੍ਹ ਮੁੱਖ ਮੰਤਰੀ ਦਾ ਦਾਅਵਾ ਕਰਦਾ ਹੈ, ਕਿ ਉਹਨਾਂ ਦੇ ਭ੍ਰਿਸ਼ਟਾਚਾਰ ਖਿਲਾਫ ਭਾਰਤ ਦਾ ਜੈਨ ਜੀ ਉਹ ਖੜਾ ਨਹੀਂ ਹੋਵੇਗਾ, ਉਹ ਹਿੰਸਕ ਨਹੀਂ ਹੋ ਸਕਦਾ? ਦੋਸਤੋ, ਸਾਈਕਲ ਤੇ ਚੱਲਣ ਵਾਲੇ, ਸੋਨੇ ਦੇ ਮਹਿਲਾਂ ਵਿੱਚ ਜਾ ਕੇ ਵਾਸ ਕਰਨ ਵਾਲੇ ਮੁਲਾਇਮ ਸਿੰਘ ਯਾਦਵ, ਉਹਨਾਂ ਦੇ ਪੁੱਤਰ ਅਖਿਲੇਸ਼ ਯਾਦਵ, ਕੀ ਉਹਨਾਂ ਦੇ ਭ੍ਰਿਸ਼ਟਾਚਾਰ ਦੇ ਖਿਲਾਫ ਜੈਨ ਜ਼ੈਡ ਜੈਨ ਜੀ ਕੀ ਅੰਦੋਲਨ ਨਹੀਂ ਕਰੇਗਾ? ਕੀ ਕੀ ਦੋਸਤੋ ਭਾਰਤ ਵਿੱਚ ਅੱਗ ਲਾਉਣ ਦੀ ਇੱਛਾ ਰੱਖਣ ਵਾਲਿਆਂ ਦੇ ਆਪਣੇ ਘਰ ਘਰ ਨਹੀਂ ਦੋਸਤੋ, ਉਹਨਾਂ ਨੂੰ ਮਹਿਲ ਕਹਿਣਾ ਚਾਹੀਦਾ ਹੈ। ਉਹ ਇਸ ਭੜਕੀ ਹੋਈ ਅੱਗ ਵਿੱਚ ਸਵਾਹ ਨਹੀਂ ਹੋਣਗੇ? ਤੁਸੀਂ ਕਮੈਂਟ ਕਰਕੇ ਆਪਣੀ ਰਾਏ ਸ਼ੇਅਰ ਕਰ ਸਕਦੇ ਹੋ। ਬਾਕੀ ਭਾਰਤ ਵਿੱਚ ਦੋਸਤੋ ਇੰਜ ਹੋਣਾ ਥੋੜ੍ਹਾ ਔਖਾ ਹੈ, ਪਰ ਭਾਰਤ ਵਿੱਚ ਦੋਸਤੋ ਇੰਜ ਹੋਣਾ ਔਖਾ ਹੈ। ਉੱਤਰੀ ਭਾਰਤ ਦਾ ਮੁੱਦਾ ਦੋਸਤੋ ਸਾਊਥ ਇੰਡੀਆ ਵਿੱਚ ਕੰਮ ਨਹੀਂ ਕਰਦਾ। ਸਾਊਥ ਇੰਡੀਆ ਵਿੱਚ ਕੀ ਹੋ ਰਿਹਾ ਹੈ, ਉੱਤਰੀ ਭਾਰਤ ਦੇ ਲੋਕਾਂ ਨੂੰ ਇਹ ਪਤਾ ਤੱਕ ਨਹੀਂ ਹੁੰਦਾ। ਫੇਰ ਦੋਸਤੋ ਜੈਨ ਜੀ ਉੱਤਰੀ ਭਾਰਤ ਦੀ ਜੋ ਵਸੋਂ ਜੈਨ ਜੀ ਹੈ, ਕਿ ਉਸ ਨੂੰ ਪਤਾ ਹੈ ਸਾਊਥ ਇੰਡੀਆ ਵਿੱਚ ਕੀ ਹੋ ਰਿਹਾ ਹੈ ਜਾਂ ਨਾਰਥ ਈਸਟ ਵਿੱਚ? ਇੰਜ ਦੋਸਤੋ ਭਾਰਤ ਵਿੱਚ ਇਹ ਅੰਦੋਲਨ ਕਾਮਯਾਬ ਹੋਣਾ ਮੁਸ਼ਕਿਲ ਹੀ ਹੈ। ਤੁਹਾਡੀ ਜਾਣਕਾਰੀ ਲਈ ਦੋਸਤੋ, ਸਾਊਥ ਇੰਡੀਆ ਵਿੱਚ ਜੀ ਹਾਂ ਈਸਾਈਕਰਨ ਬਹੁਤ ਹੱਦ ਤੱਕ ਹੋ ਚੁੱਕਾ ਹੈ, ਜਿਵੇਂ ਸਾਡੇ ਪੰਜਾਬ ਵਿੱਚ ਖਾਸ ਕਰਕੇ ਮਾਝੇ ਅਤੇ ਦੁਆਬੇ ਦੇ ਕੁਝ ਇਲਾਕਿਆਂ ਵਿੱਚ। ਪਰ ਕੀ ਦੋਸਤੋ ਨਾਰਥ ਇੰਡੀਆ ਦੀਆਂ ਸਟੇਟਾਂ ਨੂੰ ਪਤਾ ਹੈ ਕਿ ਸਾਊਥ ਇੰਡੀਆ ਵਿੱਚ ਕੀ ਹੋ ਰਿਹਾ ਹੈ, ਕਿਵੇਂ ਲੋਕ ਉੱਥੇ ਈਸਾਈ ਹੋ ਚੁੱਕੇ ਹਨ, ਜਾਂ ਪੰਜਾਬ ਵਿੱਚ ਕਿਵੇਂ ਈਸਾਈਕਰਨ ਹੋ ਰਿਹਾ ਹੈ? ਸਾਊਥ ਇੰਡੀਆ ਜਾਂ ਨਾਰਥ ਈਸਟ ਦੇ ਲੋਕਾਂ ਨੂੰ ਇੰਜ ਪਤਾ ਹੋਵੇਗਾ ਕਿ ਪੰਜਾਬ ਵਿੱਚ ਵੀ ਡੈਮੋਗ੍ਰਾਫੀ ਬਦਲ ਚੁੱਕੀ ਹੈ? ਬਾਕੀ ਦੋਸਤੋ ਵੀਡੀਓ ਲੰਮੀ ਹੋ ਚੁੱਕੀ ਹੈ, ਇਸ ਨੂੰ ਇੱਥੇ ਹੀ ਸਮੇਟਦੇ ਹਾਂ ਅੱਧੀ ਅਧੂਰੀ। ਬਾਕੀ ਦੋਸਤੋ ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੇ ਕੈ ਹਉ ਬਸਤ ਸਦ ਸੰਗ।